ਡੀਐਸਟੀ ਦੀ ਹੁਣ ਗੱਲ ਕਰ ਲਈਏ, ਕੈਨੇਡਾ ਨੇ ਲਾਤਾ ਤੇ ਟਰੰਪ ਹੁਣੀ ਕਹਿੰਦੇ ਗਾਂਹ ਜਾਓ, ਮੈਂ ਨਹੀਂ ਤੁਹਾਡੇ ਨਾਲ ਕੋਈ ਗੱਲ ਕਰਦਾ। ਉਹ ਡੀਐਸਟੀ ਤੇ ਇੰਨੇ ਔਖੇ ਕਾਹਤੋਂ ਆ?
ਇੱਕ ਤੇ ਗੱਲ ਹੈ ਜੀ, ਇਹ ਹੈ ਡਿਜੀਟਲ ਸਰਵਿਸਿਜ਼ ਟੈਕਸ। ਹੁਣ ਇਹ ਇੰਪੈਕਟ ਕਿਹਨੂੰ ਕਰੇਗਾ, ਇਹਦੀ ਥੋੜੀ ਜਿਹੀ ਪਹਿਲਾਂ ਗੱਲ ਕਰਦੇ ਹਾਂ। ਡਿਜੀਟਲ ਸਰਵਿਸਿਜ਼ ਜਿਹੜਾ ਟੈਕਸ ਹੈ ਜੀ, ਉਹ ਇੱਕ ਕੈਨੇਡਾ ਸਰਕਾਰ ਨੇ ਲਾਇਆ, ਇਕੱਲੇ ਕੈਨੇਡਾ ਨੇ ਨਹੀਂ ਲਾਇਆ, ਯੂਰਪ ਦੇ ਬਹੁਤ ਸਾਰੇ ਮੁਲਕਾਂ ਨੇ, ਫਰਾਂਸ ਵਗੈਰਾ ਨੇ ਵੀ ਲਾਇਆ ਹੋਇਆ। ਡਿਜੀਟਲ ਸਰਵਿਸਿਜ਼ ਟੈਕਸ ਇਹ ਹੈ ਕਿ ਜਦੋਂ ਕੋਈ ਡਿਜੀਟਲ ਕੰਪਨੀ ਦੂਸਰੇ ਦੇਸ਼ ਦੇ ਵਿੱਚ ਜਾ ਕੇ ਬਿਜ਼ਨਸ ਕਰਕੇ ਪੈਸੇ ਕਮਾ ਕੇ ਨਿਕਲਣ ਲੱਗਦੀ ਹੈ, ਤਾਂ ਉਸ ਕੋਲੋਂ ਥੋੜਾ ਬਹੁਤਾ ਹਿੱਸਾ ਜਿਹੜਾ ਸਰਕਾਰ ਲੈਣਾ ਚਾਹੁੰਦੀ ਹੈ, ਕਿਉਂਕਿ ਤੁਸੀਂ ਦੂਸਰੇ ਦੇਸ਼ ਦੇ ਵਿੱਚੋਂ ਕਮਾਈ ਕਰ ਰਹੇ ਹੋ। ਹੁਣ ਇਹ ਫਰਕ ਕਿਹਨੂੰ ਪਵੇਗਾ? ਜਿਸ ਵਿੱਚ ਮੈਟਾ ਹੈ, ਜਿਹੜੇ ਜਿਹਦੇ ਵਿੱਚ ਫੇਸਬੁੱਕ, WhatsApp ਜਿਹੜੇ ਹੈਗੇ ਨੇ, ਸੋਸ਼ਲ ਮੀਡੀਆ ਪਲੇਟਫਾਰਮ ਹੈਗੇ ਨੇ, ਗੂਗਲ ਹੈ, Amazon ਹੈ ਜਾਂ ਹੋਰ ਜਿੰਨੇ ਪਲੇਟਫਾਰਮ ਹੈਗੇ ਨੇ ਜਿਹੜੇ ਕਿ ਹੁਣ ਅਸਰ ਕਿਹਦੇ ਤੇ ਪੈਣਾ? ਇਹ ਸਾਰੀਆਂ ਕੰਪਨੀਆਂ ਅਮਰੀਕਾ ਬੇਸਡ ਨੇ ਤੇ ਉਹਨਾਂ ਨੂੰ ਦੇਣਾ ਪਏਗਾ। ਤੇ ਉਹ ਜਿਹੜੇ ਮਾਲਕ ਨੇ ਜਿਹੜੇ ਉਹਨਾਂ ਕੰਪਨੀਆਂ ਦੇ, ਉਹ ਤੇ ਰੋਜ਼-ਰੋਜ਼ ਡੋਨਲਡ ਟਰੰਪ ਹੋਰਾਂ ਨੂੰ ਮਿਲਦੇ ਨੇ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਨੇ, ਸੋ ਉਹਨਾਂ ਨੂੰ ਦੇਣਾ ਪਏਗਾ। ਕੈਨੇਡਾ ਨੇ ਇਹ ਡੀਐਸਟੀ ਜਿਹੜਾ ਲਗਾਇਆ ਹੈ, ਡੀਐਸਟੀ ਤੋਂ ਨਾਰਾਜ਼ ਹੋ ਗਏ ਨੇ ਡੋਨਲਡ ਟਰੰਪ। ਪਹਿਲਾਂ ਤਾਂ ਮੈਂ ਦੱਸ ਚੁੱਕਾ ਕਿ ਡੀਐਸਟੀ ਕੀ ਹੈ ਤੇ ਇਹ ਤੀਹ ਜੂਨ ਤੋਂ ਅਜੇ ਸ਼ੁਰੂ ਹੋਣਾ ਹੈ। ਕੈਨੇਡੀਅਨ ਸਰਕਾਰ ਬਾਰ-ਬਾਰ ਕਹਿ ਚੁੱਕੀ ਹੈ ਕਿ ਅਸੀਂ ਇਹ ਲਾਉਣਾ, ਕਿਉਂਕਿ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਲਾਇਆ ਹੋਇਆ। ਹੁਣ ਡੋਨਲਡ ਟਰੰਪ ਖਫਾ ਹੋ ਕੇ ਕਹਿੰਦੇ ਨੇ ਕਿ ਪਹਿਲਾਂ ਉਹਨਾਂ ਨੇ ਕੁਝ ਦਿਨ ਪਹਿਲਾਂ ਕਿਹਾ ਸੀ ਕਿ ਅਸੀਂ ਕੁਝ ਦਿਨਾਂ ਦੇ ਵਿੱਚ ਚਾਹੇ ਕੈਨੇਡਾ ਦੇ ਨਾਲ ਕੋਈ ਨਾ ਕੋਈ ਸਮਝੌਤਾ ਕਰ ਲੈਣਾ, ਤੇ ਉਹਨਾਂ ਨੇ ਧਮਕੀ ਦੇ ਦਿੱਤੀ ਆਪਣੇ ਟਰੁੱਥ ਸੋਸ਼ਲ ਦੇ ਉੱਪਰ ਕਿ ਕੈਨੇਡਾ ਨਾਲ ਕੋਈ ਗੱਲਬਾਤ ਨਹੀਂ ਹੋਵੇਗੀ। ਉਹ ਕਹਿੰਦੇ ਉਹ ਸਾਡੇ ਕਿਸਾਨਾਂ ਤੇ ਡੇਅਰੀ ਪ੍ਰੋਡਕਟ ਤੇ ਫਲਾਨਿਆਂ ਤੇ ਇੰਨਾ ਲਾਉਂਦੇ ਨੇ। ਉਹਨਾਂ ਨੇ ਪਹਿਲਾਂ ਵਾਲੀ ਲੈਂਗੁਏਜ ਸ਼ੁਰੂ ਕਰ ਦਿੱਤੀ ਹੈ ਜੀ ਅਚਾਨਕ। ਤੇ ਡਿਜੀਟਲ ਸਰਵਿਸਿਜ਼ ਦੇ ਨਾਂ ਤੇ ਜਿਹੜਾ ਕੈਨੇਡਾ ਨੇ ਲਾਇਆ ਸੀ, ਉਸ ਨੂੰ ਲੈ ਕੇ ਬਹੁਤ ਖਫਾ ਹੋ ਗਏ ਨੇ। ਕਹਿੰਦੇ ਸਾਡੀਆਂ ਸਾਰੀਆਂ ਕੰਪਨੀਆਂ ਇਹੋ ਤੇ ਇਹਨਾਂ ਕੋਲੋਂ ਪੈਸੇ ਜਿਹੜੇ ਨੇ ਉਗਰਾਉਣਾ ਚਾਹੁੰਦੇ ਨੇ, ਤੇ ਅਮਰੀਕਾ ਦੀਆਂ ਤਕਨਾਲੋਜੀ ਕੰਪਨੀਆਂ ਹੈਗੀਆਂ ਤੇ ਸਾਡੀਆਂ ਕੰਪਨੀਆਂ ਤੇ ਸਿੱਧਾ ਸਿੱਧਾ ਕੈਨੇਡਾ ਵਾਲੇ ਅਟੈਕ ਕਰ ਰਹੇ ਨੇ। ਤੇ ਇਹ ਵੀ ਲਿਖ ਦਿੱਤਾ ਕਿ ਕੈਨੇਡਾ ਵਾਲੇ ਯੂਰਪੀਅਨ ਯੂਨੀਅਨ ਦੀ ਕਾਪੀ ਕਰ ਰਹੇ ਆ ਤੇ ਸਾਡੀ ਗੱਲਬਾਤ ਕਹਿੰਦੇ ਉਹਨਾਂ ਨਾਲ ਵੀ ਚੱਲ ਰਹੀ ਹੈ, ਪਰ ਕੈਨੇਡਾ ਨਾਲ ਅਸੀਂ ਕੋਈ ਗੱਲ ਨਹੀਂ ਕਰਨੀ। ਹੁਣ ਇੱਥੇ ਬਹੁਤ ਸਾਰੇ ਸਵਾਲ ਉੱਠੇ ਨੇ। ਪਿਛਲੇ ਦਿਨਾਂ ਦੇ ਵਿੱਚ ਕੈਨੇਡੀਅਨ ਸਰਕਾਰ ਨੂੰ ਬਹੁਤ ਸਾਰੇ ਲੋਕਾਂ ਨੇ, ਜਿਨ੍ਹਾਂ ਵਿੱਚ ਮਾਹਿਰ ਵੀ ਸੀਗੇ ਕੰਪਨੀਆਂ ਦੇ ਹੋਰ ਸਾਰੇ ਤੇ ਕੁਝ ਇਕਨੋਮਿਕ ਮਾਹਿਰ ਸੀ, ਉਹਨਾਂ ਸਾਰਿਆਂ ਨੇ ਕਿਹਾ ਸੀ ਕਿ ਤੁਸੀਂ ਜਾਂ ਇਹਨੂੰ ਖਤਮ ਕਰ ਦਿਓ ਜਾਂ ਇਹਨੂੰ ਹਾਲ ਦੀ ਘੜੀ ਪੌਜ਼ ਕਰ ਦਿਓ, ਨਾ ਲਾਓ। ਡੋਨਲਡ ਟਰੰਪ ਹੋਰ ਮੋਡ 'ਚ ਨੇ, ਤੁਸੀਂ ਨਾਰਾਜ਼ਗੀ ਉਹਨਾਂ ਦੀ ਜਿਹੜੀ ਹੈ ਛੇੜ ਲੈਣੀ ਹੈ। ਸੋ ਕੈਨੇਡੀਅਨ ਸਰਕਾਰ ਨੇ ਉਹ ਬਿੱਲ ਪਾਸ ਕੀਤਾ ਤੇ ਤੀਹ ਜੂਨ ਤੋਂ ਅਜੇ ਸ਼ੁਰੂ ਹੋਣਾ ਤੇ ਡੋਨਲਡ ਟਰੰਪ ਹੋਣਾਂ ਦੇ ਪਹਿਲਾਂ ਹੀ ਉਹਨਾਂ ਨੇ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਸੋ ਨਾਰਾਜ਼ਗੀ ਉਹਨਾਂ ਦੀ ਜਿਹੜੀ ਹਾਸਲ ਕਰ ਲਈ। ਹੁਣ ਇਹ ਜੋ ਤਿੰਨ ਪਰਸੈਂਟ ਡਿਜੀਟਲ ਸਰਵਿਸਿਜ਼ ਵੱਡੀਆਂ ਟੈਕ ਕੰਪਨੀਆਂ ਤੇ ਲਾਉਣਾ ਹੈ, ਉਸ ਨੂੰ ਲੈ ਕੇ ਕੈਨੇਡਾ ਵਾਲੇ ਕੀ ਫੈਸਲਾ ਕਰਨਗੇ? ਹੁਣ ਇੱਥੇ ਸਵਾਲ ਇਹ ਵੀ ਹੈ ਕਿ ਜੇ Amazon, Google, Meta, Uber, Airbnb ਵਗੈਰਾ ਸਾਰਿਆਂ ਨੂੰ ਜਿਹੜਾ ਉਹ ਯੂਰਪ ਯੂਰਪ ਵਾਲੇ ਵੀ ਲਾ ਰਹੇ ਨੇ, ਫਲਾਨੇ ਕੰਪਨੀ ਦੇਸ਼ ਨੇ ਵੀ ਲਾਇਆ, ਫਲਾਂ ਨੇ ਵੀ ਲਾਇਆ, ਪਰ ਗੱਲ ਇਹ ਹੈ ਕਿ ਕੈਨੇਡਾ ਕਿਉਂ ਨਹੀਂ ਲਾ ਸਕਦਾ? ਭਾਈ ਸਾਰਿਆਂ ਦਾ ਗੁਆਂਢੀ ਮੁਲਕ ਅਮਰੀਕਾ ਨਹੀਂ ਹੁੰਦਾ।
ਸਾਰੇ ਕੈਨੇਡਾ ਵਾਲੇ ਉਹਨਾਂ ਦੀ ਨਾਰਾਜ਼ਗੀ ਝੱਲਣ ਦੇ ਇਸ ਵੇਲੇ ਸਮਰੱਥ ਜਾਪਦੇ ਨਹੀਂ, ਬਸ਼ਰਤੇ ਕਿ Mark Carney ਹੋਣਾ ਕੋਲ ਕੋਈ ਹੋਰ ਪਲਾਨ ਹੋਵੇ। ਇਹ ਵੀ ਕੈਨੇਡਾ ਵਾਲੇ ਕਹਿੰਦੇ ਨੇ ਕਿ ਬਹੁਤ ਸਾਰੇ ਦੇਸ਼ ਆਪਸ ਵਿੱਚ ਸਲਾਹ ਕਰ ਰਹੇ ਸੀ ਕਿ ਇਹ ਕਿਵੇਂ ਲਾਇਆ ਜਾਵੇ ਤੇ ਉਹ ਪਲਾਨ ਕੋਈ ਬਣ ਨਹੀਂ ਸੀ ਰਹੀ। ਕਿਸ ਕਈ ਫਿਰ ਦੇਸ਼ਾਂ ਨੇ ਆਪੋ ਆਪਣਾ ਲਾ ਦਿੱਤਾ ਤੇ ਅਸੀਂ ਵੀ ਲਾ ਦਿੱਤਾ। ਕੈਨੇਡਾ ਦੇ ਵਿੱਤ ਮੰਤਰੀ ਨੂੰ ਜਿਹੜਾ ਸੀ ਕਾਲ ਸੀ ਅਮਰੀਕਾ ਦੇ member of American members of Congress, ਸਾਰਿਆਂ ਨੇ ਚਿੱਠੀਆਂ ਲਿਖੀਆਂ ਪਿਛਲੇ ਹਫ਼ਤਿਆਂ ਦੇ ਵਿੱਚ ਕੈਨੇਡਾ ਦੇ ਵਿੱਤ ਮੰਤਰੀ ਨੂੰ ਕਿ ਤੁਸੀਂ ਇਹ ਨਾ ਲਾਓ ਜਾਂ ਥੋੜੇ ਸਮੇਂ ਲਈ ਪੌਜ਼ ਬਟਨ ਹੀ ਦੱਬ ਦਿਓ ਤੇ ਇਹਦੇ ਨਾਲ ਜਿਹੜੀਆਂ ਨੈਗੋਸ਼ੀਏਸ਼ਨ, ਜਿਹੜੀ ਗੱਲਬਾਤ ਚੱਲ ਰਹੀ ਹੈ, ਉਹਨਾਂ ਨੂੰ ਔਨ ਟਰੈਕ ਰੱਖਣਾ ਤੇ ਰਿਸਪੈਕਟਫੁਲ ਰੱਖਣਾ ਬਹੁਤ ਜ਼ਰੂਰੀ ਹੈ। ਸੋ ਲਿਬਰਲ ਸਰਕਾਰ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਲਾਉਣ ਦੀ ਗੱਲ ਕੀਤੀ ਸੀ। ਉਸ ਤੋਂ ਬਾਅਦ ਤੁਹਾਨੂੰ ਪਤਾ ਹੈ ਕਿ ਫੇਸਬੁੱਕ ਦੇ ਨਾਲ ਜਿਹੜਾ ਇਹਨਾਂ ਦਾ ਕਿ ਤੁਸੀਂ ਸਾਡੇ ਕੈਨੇਡੀਅਨ ਪ੍ਰੋਡਿਊਸਰ ਨੂੰ ਕੁਝ ਨਾ ਕੁਝ ਦਿਓ, ਉਸ ਦੀ ਨਾਰਾਜ਼ਗੀ ਤੋਂ ਲੈ ਕੇ ਕੈਨੇਡਾ ਦੀ ਨਿਊਜ਼ ਲੈਜਿਸਲੇਸ਼ਨ ਜਿਹੜੀ ਆ, ਉਹਦੇ ਕਰਕੇ ਨਿਊਜ਼ ਪੇਜ ਜਿਹੜੇ ਨੇ ਫੇਸਬੁੱਕ ਦੇ ਉਹ ਬੈਨ ਨੇ ਕੈਨੇਡਾ ਦੇ ਵਿੱਚ। ਗੂਗਲ ਦੇ ਨਾਲ ਸਮਝੌਤਾ ਜਿਹਾ ਇੱਕ ਹੋ ਗਿਆ ਸੀ ਹਲਕਾ ਜਿਹਾ, ਉਹ ਚੱਲ ਰਹੇ ਨੇ, ਪਰ ਹੁਣ ਕੈਨੇਡਾ ਪਹਿਲਾਂ ਵਾਲੇ ਮੋੜ ਤੇ ਆ ਖੜਾ ਹੋਇਆ ਜੀ।